ਡੇਰਾ ਬਾਬਾ ਨਾਨਕ ਦੇ ਤਕ- ਤਹਿਸੀਲ ਕੰਪਲੈਕਸ ਵਿੱਚ ਬਲਾਕ ਸੰਮਤੀ ਦੇ ਕਾਗਜ਼ ਦਾਖਲ ਕਰਦੇ ਆਖਰੀ ਦਿਨ congress ਪਾਰਟੀ ਸਮਰਥਕ ਅਤੇ ਆਮ ਆਦਮੀ ਪਾਰਟੀ ਦੇ ਸਮਰਥਕ ਆਪਸ ਵਿੱਚ ਭਿੜ ਗਏ, ਜਿਸ ਦੌਰਾਨ ਤਿੰਨ ਕਾਂਗਰਸੀ ਵਰਕਰਾਂ ਦੀਆਂ ਪੱਗਾਂ ਲੱਥ ਗਈਆਂ। ਇਸ ਮੌਕੇ ਹਲਕਾ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਤੇ ਜ਼ਿਲ੍ਹਾ ਗੁਰਦਾਸਪੁਰ ਤੋਂ ਸੰਸਦ ਮੈਂਬਰ ਸੁਖਜਿੰਦਰ ਸਿੰਘ ਰੰਧਾਵਾ ਦਾ ਸੁਪੁੱਤਰ ਉਦੇਵੀਰ ਰੰਧਾਵਾ ਮੌਜੂਦ ਸਨ। ਮਾਹੌਲ ਤਣਾਅਪੂਰਨ ਹੁੰਦਾ ਦੇਖ ਮੌਕੇ ਤੇ ਐਸਐਸਪੀ ਬਟਾਲਾ ਮਹਿਤਾਬ ਸਿੰਘ ਭਾਰੀ ਪੁਲਿਸ ਫੋਰਸ ਵੱਲ ਪਹੁੰਚੇ। ਉਕਤ ਘਟਨਾ ਦਾ ਜਾਇਜ਼ਾ ਲਿਆ ਗਿਆ। ਇਸ ਮੌਕੇ ਆਮ ਆਦਮੀ ਪਾਰਟੀ ਦੇ ਸਮਰਥਕਾਂ ਤੇ congress ਪਾਰਟੀ ਦੇ ਸਮਰਥਕਾਂ ਵੱਲੋਂ ਜੰਮ ਕੇ ਇੱਕ ਦੂਜੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਇਸ ਸੰਬੰਧੀ ਸੁਖਜਿੰਦਰ ਸਿੰਘ ਰੰਧਾਵਾ ਦੇ ਪੁੱਤਰ ਉਦੇਵੀਰ ਸਿੰਘ ਰੰਧਾਵਾ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਦੇ ਭਰਾ ਨੇ ਆਪਣੇ ਵਰਕਰਾਂ ਨੂੰ ਨਾਲ ਲੈ ਕੇ ਸਾਡੇ ਵਰਕਰਾਂ ਦੀਆਂ ਕਾਗਜ਼ ਦਾਖਲ ਕਰਾਉਣ ਸਮੇਂ ਪੱਗਾਂ ਲਾਹੀਆਂ, ਕਾਗਜ਼ ਦਾਖਲ ਕਰਾਉਣ ਤੋਂ ਰੋਕਿਆ ਗਿਆ। ਜਦ ਇਸ ਸੰਬੰਧੀ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੇ ਸਾਰੇ ਮਾਮਲੇ ਤੇ ਬੋਲਦਿਆਂ ਕਿਹਾ ਕਿ ਇਸ ਤਰ੍ਹਾਂ ਦੀ ਬਿਲਕੁਲ ਕੋਈ ਗੱਲ ਨਹੀਂ ਹੋਈ, ਕਿਸੇ ਦੀ ਕੋਈ ਪੱਗ ਨਹੀਂ ਲੱਥੀ, ਪਰ ਅਸੀਂ ਹਲਕੇ ਦਾ ਮਾਹੌਲ ਵਿਗੜਨ ਨਹੀਂ ਦੇਵਾਂਗੇ, ਪਰ ਕੋਈ ਇਸ ਤਰ੍ਹਾਂ ਦੀ ਘਟਨਾ ਹੋਈ ਹੈ ਤਾਂ ਉਸ ਦੀ ਜਾਂਚ ਕਰਵਾਈ ਜਾਵੇਗੀ। ਇਸ ਮੌਕੇ ਐਸਐਸਪੀ ਬਟਾਲਾ ਮਹਿਤਾਬ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਵੀ ਕਿਹਾ ਕਿ ਪੁਲਿਸ ਵੱਲੋਂ ਸਾਰੇ ਮਾਮਲੇ ਤੇ ਨਜ਼ਰ ਬਣਾਈ ਹੋਈ ਹੈ, ਜਲਦ ਹੀ ਜਾਂਚ ਕਰਕੇ ਦੋਸ਼ੀ ਜੋ ਪਾਇਆ ਗਿਆ ਉਸ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ।
ਦੇਖੋ, ਬੜੀ ਅਮਨ ਸ਼ਾਂਤੀ ਨਾਲ ਜਿਹੜਾ ਪ੍ਰੋਗਰਾਮ ਸੀਗਾ ਵੋਟਾਂ ਦੀ ਅੱਜ ਨਾਮਜ਼ਦਗੀ ਨੂੰ ਲੈ ਕੇ ਚੱਲ ਰਿਹਾ ਸੀਗਾ। ਇੱਕ congress ਵਾਲਿਆਂ ਨੂੰ ਪਿਛਲੀ ਲੰਮੇ ਸਮੇਂ ਤੋਂ ਆਦਤ ਆ ਕਿ ਜਿਹੜੀ ਗੁੰਡਾਗਰਦੀ ਇਹਨਾਂ ਦੇ ਖੂਨ 'ਚ ਰਚੀ ਆ, ਤਾਂ ਉਹ ਗੁੰਡਾਗਰਦੀ ਇਹਨਾਂ ਦੇ ਖੂਨ 'ਚੋਂ ਨਿਕਲਦੀ ਨਹੀਂ। ਜਦੋਂ ਆਰਾਮ ਨਾਲ ਜਿਹੜੇ ਬੰਦੇ ਨੇ ਪੇਪਰ ਫਾਈਲ ਕਰਨੇ ਆ, ਉਹ ਆਰਾਮ ਨਾਲ ਇੱਕ ਬੰਦਾ ਆਵੇ, ਆਪਣੇ ਪੇਪਰ ਦਵੇ ਤਾਂ ਜਾਵੇ। ਜਿਹੜਾ ਹਜੂਮ ਬਣਾ ਕੇ, ਦਹਿਸ਼ਤ ਦਾ ਮਾਹੌਲ ਬਣਾ ਕੇ, ਆਣ ਕੇ ਅਫਸਰਾਂ ਨੂੰ ਪ੍ਰੈਸ਼ਰ ਬਣਾ ਕੇ, ਤਾਂ ਨਾਲ ਖੜ ਕੇ ਤਾਂ ਆਪਣੇ ਆਪ ਨੂੰ ਇਹ ਵਿਖਾਵਾ ਕਰਨਾ ਕਿ ਹਨਾ, ਉਹਦਾ ਕਰਕੇ ਸਾਰਾ ਜਿਹੜਾ ਸਿਸਟਮ ਇਹਨਾਂ ਨੇ ਖਰਾਬ ਕੀਤਾ। ਪਿਛਲੀ ਵਾਰੀ ਵੀ ਜਦੋਂ ਇਹ ਬਲਾਕ ਸੰਮਤੀ ਦੀਆਂ ਇਲੈਕਸ਼ਨਾਂ ਇੱਥੇ ਡੇਰਾ ਬਾਬਾ ਨਾਨਕ 'ਚ ਹੋਈਆਂ, ਉਸ ਸਮੇਂ ਇਹਨਾਂ ਨੇ ਉਦੋਂ ਵੀ ਡੇਰਾ ਬਾਬਾ ਨਾਨਕ 'ਚ ਬੜੀ ਗੁੰਡਾਗਰਦੀ ਕੀਤੀ। ਤੁਸੀਂ ਵੀ, ਤੁਹਾਡੇ ਚੈਨਲਾਂ ਵਾਲਿਆਂ ਵੀ ਵੇਖਿਆ। ਇਹਨਾਂ ਨੂੰ ਆਦਤਾਂ ਪਈਆਂ ਵੀ ਖਰੇ ਇਹਨਾਂ ਨੂੰ ਕੋਈ ਡੱਕਣ ਵਾਲਾ ਨਹੀਂ ਹੈਗਾ, ਇਹਨਾਂ ਨੂੰ ਭੁਲੇਖਾ ਹੈ। ਉਹ ਜਿਹੜਾ ਭੁਲੇਖਾ ਜਿਹਨਾਂ ਦਾ ਦੂਰ ਹੋ ਗਿਆ, ਠੀਕ ਹੈ ਨਾ। ਮੈਂ ਪਹਿਲਾਂ ਵੀ ਕਹਿੰਦਾ ਰਿਹਾ ਕਿ ਡੇਰਾ ਬਾਬਾ ਨਾਨਕ ਦੇ ਵਿੱਚ ਗੁੰਡਾਗਰਦੀ ਬਿਲਕੁਲ ਨਹੀਂ ਮੈਂ ਚੱਲਣ ਦੇਣੀ। ਜਿਹੜੀ ਗੁੰਡਾਗਰਦੀ ਬਦਮਾਸ਼ੀ ਕਰਦੇ ਨੇ, ਉਹਨਾਂ ਦਾ ਡੇਰਾ ਬਾਬਾ ਨਾਨਕ ਤੇ ਕੋਈ ਥਾਂ ਨਹੀਂ। ਗੁੰਡਿਆਂ ਨੂੰ ਐਸੀ ਨੱਥ ਪਾਵਾਂਗਾ ਮੈਂ ਤਾਂ ਯਾਦ ਕਰਨਗੇ ਇੱਕ ਵਾਰੀ ਇਹ ਜਿਹੜੇ ਗੁੰਡੇ ਸਮਝਦੇ ਨਾ, ਜਿਹੜੇ ਦਫ਼ਤਰਾਂ 'ਚ ਆਣ ਕੇ ਪ੍ਰੈਸ-
ਕਿੰਨੇ ਕੁ ਲੋਕਾਂ ਦੀਆਂ ਪੱਗਾਂ ਲੱਥੀਆਂ ਜੀ? ਕਹਿੰਦੇ ਪੱਗਾਂ ਵੀ
ਪੱਗਾਂ ਤਾਂ ਤੁਸੀਂ ਲੱਗ ਗਏ ਹੀ, ਤੁਹਾਨੂੰ ਦੇਖਦਾ ਹੀ ਹੋਣਾ ਜਦੋਂ ਪੱਗਾਂ ਨੂੰ ਕਿਹੜੇ ਕਿੱਲ ਲੱਗੇ ਨੇ, ਫਿਰ ਵੱਜਦੀਆਂ ਨੇ ਵੀ ਤੇ ਲੱਥਦੀਆਂ ਵੀ ਨੇ।
ਸ਼ੁਰੂਆਤ ਕਿੱਦਾਂ ਹੋਈ?
ਸ਼ੁਰੂਆਤ ਦਾ ਮੈਨੂੰ ਪਤਾ, ਮੈਂ ਤਾਂ ਤੁਹਾਡੇ ਨਾਲ ਇੱਥੇ ਬਾਈਟ ਤੇ ਸੀਗਾ, ਚੈਨਲ ਤੁਸੀਂ ਕਰ ਰਹੇ ਸੀ ਮੇਰੀ ਬਾਈਟ, ਤਾਂ ਮੈਨੂੰ ਤਾਂ ਪਤਾ ਹੀ ਨਹੀਂ ਲੱਗਾ ਅੰਦਰ ਜਦੋਂ ਅੰਦਰੋਂ।
ਹਾਲੇ ਤੇ ਕਾਗਜ਼ ਹੀ ਦਾਖਲ ਹੋਣ ਦੇ, ਇਲੈਕਸ਼ਨ ਪਈ ਆ, ਤੇ ਤੁਹਾਨੂੰ ਨੀ ਲੱਗਦਾ ਕਿ ਮਾਹੌਲ ਹਲਕੇ ਦਾ ਜਿਹੜਾ ਬਹੁਤ ਤਣਾਅਪੂਰਨ?
ਦੇਖੋ, ਲੋਕ ਬੜੇ ਸਮਝਦਾਰ ਸਿਆਣੇ ਨੇ।
ਲੋਕਾਂ ਨੂੰ ਸਭ ਪਤਾ ਕੌਣ ਕੀ ਕਰਦਾ, ਕੌਣ ਕੀ ਕਰਦਾ। ਮੈਂ ਆਪਣੇ ਆਪ ਨੂੰ ਇਹ ਆਖੀ ਜਾਵਾਂ ਕਿ ਮੈਂ ਬੜਾ ਸਾਫ਼ ਹਾਂ, ਦੂਜਾ ਬੜਾ ਸਾਫ਼ ਹੈ, ਇਹ ਲੋਕ ਦੱਸਣਗੇ ਕਿ ਸਾਫ਼ ਰਾਜਨੀਤੀ ਕੌਣ ਕਰਦਾ ਤੇ ਗੁੰਡਾਗਰਦੀ ਦੀ ਰਾਜਨੀਤੀ ਕੌਣ ਕਰਦਾ। ਇਹ ਲੋਕਾਂ ਨੂੰ, ਡੇਰਾ ਬਾਬਾ ਨਾਨਕ ਵਾਲਿਆਂ ਨੂੰ ਪਤਾ। ਪਿਛਲੇ ਚਾਰ ਸਾਲ ਤੋਂ ਜਿੰਨੀ ਅਮਨ ਸ਼ਾਂਤੀ ਮੈਂ ਡੇਰਾ ਬਾਬਾ ਨਾਨਕ 'ਚ ਰੱਖੀ ਹੈ, ਤੁਸੀਂ ਦੱਸੋ ਕਿਸੇ ਪਿੰਡ 'ਚ ਕੋਈ ਪਰਚੇ ਨਾਂ ਦੀ ਚੀਜ਼, ਕਿਸੇ ਨੇ ਕੋਈ ਪ੍ਰੈਸ਼ਰ ਬਣਾਇਆ ਹੋਵੇ ਕਿਸੇ ਨੂੰ ਅੱਜ ਤੱਕ? ਕੋਈ ਇੱਕ ਕੇਸ ਦੱਸ ਦੇ, ਕੋਈ ਕਾਂਗਰਸੀ ਦੱਸ ਦੇ, ਕੋਈ ਅਕਾਲੀ ਦੱਸ ਦੇਣ ਕਿ ਕਿਸੇ ਨਾਲ ਕੋਈ ਪਰਚਾ ਜਾਂ ਨਜਾਇਜ਼ ਕੋਈ ਧੱਕੇਸ਼ਾਹੀ ਹੋਈ ਹੈ।
ਅੱਛਾ, ਗਾਲੀ ਗਲੋਚ ਬੜਾ ਹੋਇਆ ਜੀ ਆਹਮਣੇ ਸਾਹਮਣੇ ਹੋ ਗਿਆ।
ਗੱਲ ਇਹ ਹੈ ਕਿ ਆਪਣੀ ਜ਼ਬਾਨ ਗੰਦੀ ਕਰਨ ਵਾਲੀ ਗੱਲ ਜਾਂ ਕਿਸੇ ਦੀ ਧੀ ਨੂੰ ਗਾਲ ਦੇਣੀ, ਉਹ ਤੁਹਾਡੀ ਧੀ ਨੂੰ ਦੇਣਾ, ਇਹਦੇ ਤੋਂ ਪਤਾ ਲੱਗ ਜਾਂਦਾ ਵੀ ਮੈਂ ਤਾਂ ਬਿਲਕੁਲ ਇਹਦੇ ਹੱਕ 'ਚ ਨਹੀਂ, ਗਾਲੀ ਗਲੋਚ ਦੇ ਹੱਕ।
ਹੂੰ।
ਕਿਸੇ ਨੂੰ ਉਹ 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 ਵੀ ਕੱਢੇਗਾ ਇੱਕ, ਉਹ ਅਗਲੇ ਬੰਨੇ ਉਹ ਵੀ ਕੱਢੇਗਾ, ਤਾਂ ਲੋਕੀ ਤਮਾਸ਼ਾ ਦੇਖਣਗੇ ਖੜ ਕੇ। ਜਾਂ ਹੁਣ ਗਾਲੀ ਦਾ ਜਵਾਬ ਜਦੋਂ
ਰੰਧਾਵਾ ਸਾਹਿਬ, ਹੁਣ ਕਿੱਦਾਂ ਮੁੱਦੇ ਆਮੋ ਸਾਹਮਣੇ ਦੋਨੇ ਧਿਰ ਖੜੇ ਆ ਤੇ ਹਾਲੀ ਵੀ ਤਣਾਅ ਵਧਿਆ ਪਿਆ।
ਤੇ ਸਮਾਂ ਅੱਧਾ ਘੰਟਾ ਰਹਿ ਗਿਆ ਜੀ।
ਉਹ ਕੋਈ ਨਾ ਜੀ, ਇਹ ਤਣਾਅ ਜਿਹੜਾ ਆਪੇ ਹਟ ਜਾਣਾ, ਕੋਈ ਟੈਨਸ਼ਨ ਨਾ ਲਓ, ਬਿਲਕੁਲ ਠੀਕ ਹੋ ਜੀ।
ਤੁਸੀਂ ਕਿਹਾ ਸੀ ਵਿਆਹ ਵਰਗਾ ਮਾਹੌਲ ਆ, ਤੇ ਵਿਆਹ 'ਚ ਸ਼ੁਰੂਆਤ ਤੇ ਹੋ ਗਈ, ਤੇ ਬੀ ਦਾ ਲੇਖਾ ਕਿੰਨੇ ਪਾਇਆ?
ਵੇਖੋ ਜੀ, ਵਿਆਹ ਵਰਗਾ ਮਾਹੌਲ ਤਾਂ ਤੁਹਾਨੂੰ ਪਤਾ ਹੀ ਹੈ ਕਿ ਜਦੋਂ ਵਿਆਹ ਹੋਵੇ ਉਹਦੇ ਵਿੱਚ ਕੋਈ ਮਾੜੀ ਮੋਟੀ ਕੋਈ ਰਿਸ਼ਤੇਦਾਰ ਇਦਾਂ ਦਾ ਹੋ ਹੀ ਜਾਂਦਾ, ਆ ਹੀ ਜਾਂਦਾ ਵਿੱਚ ਕਿ ਜਿਹੜਾ ਮਾੜਾ ਰਿਸ਼ਤੇਦਾਰ ਪੈ ਜਾਂਦਾ ਤੇ ਮਾੜਾ ਮੋੜਾ ਫੁੱਫੜ ਆ ਜਾਂਦਾ, ਤੇ ਉਹ ਫੁੱਫੜ ਹੀ ਤੈਨੂੰ ਪਤਾ ਸਾਰਾ ਸਿਸਟਮ ਜਿਹੜਾ ਖਰਾਬ ਕਰ ਦਿੰਦਾ।
ਮਾੜਾ। ਤੇ ਫਿਰ ਫੁੱਫੜਾ।
ਵੇਖੋ, ਮੈਂ ਇਹ ਗੱਲ ਦੇ ਬਿਲਕੁਲ ਹੱਕ 'ਚ ਨਹੀਂ, ਨਾ ਮੈਂ ਕੁੱਟ ਮਾਰ ਦੇ ਹੱਕ 'ਚ, ਠੀਕ ਹੈ ਜੀ। ਮੈਂ ਤਾਂ ਬੜੀ ਮੇਰੇ ਮਨ 'ਚ ਸੀਗੀ ਕਿ ਪਿੱਛੇ ਦੋ ਇਲੈਕਸ਼ਨਾਂ ਹੋ ਕੇ ਹਟੀਆਂ, ਪੰਚਾਇਤ ਦੀਆਂ ਇਲੈਕਸ਼ਨਾਂ, ਤਾਂ ਮਿਊਨਿਸਪਲ ਕਮੇਟੀ ਡੇਰਾ ਬਾਬਾ ਨਾਨਕ ਦੀਆਂ ਇਲੈਕਸ਼ਨਾਂ ਹੋ ਕੇ ਹਟੀਆਂ, ਤਾਂ ਤੁਸੀਂ ਵੀ ਦੇਖਿਆ ਕਿ ਬੜੇ ਚੰਗੇ ਸੁਚੱਜੇ ਢੰਗ ਨਾਲ ਇਲੈਕਸ਼ਨਾਂ ਜਿਹੜੀਆਂ ਹੋਈਆਂ, ਤਾਂ ਮੈਂ ਇਹ ਉਮੀਦ ਰੱਖਦਾ ਸੀ ਕਿ ਇਹ ਵੀ ਬੜੇ ਚੰਗੇ ਤਰੀਕੇ ਨਾਲ ਹੁੰਦੀਆਂ। ਹੁਣ ਵੀ ਤਾਂ ਇਕੱਲੇ ਇਕੱਲੇ ਬੰਦੇ ਕਾਗਜ਼ ਭਰਨ ਜਾ ਹੀ ਰਹੇ ਨੇ, ਕੌਣ ਰੋਕਣ ਡਿਆ? ਇਹ ਕੀ ਵਿਖਾਵਾ ਆਪਾਂ ਕਾਹਦੇ ਵਾਸਤੇ ਵਿਖਾਵਾ ਕਰਦੇ ਆ ਲੋਕਾਂ ਨੂੰ?
ਸਾਡੇ ਇੱਥੇ ਗੁਰਸਿੱਖ ਬੰਦੇ, ਅੰਮ੍ਰਿਤਧਾਰੀ ਬੰਦਿਆਂ ਦੀਆਂ ਪੱਗਾਂ ਇਹਨਾਂ ਲਾਹੀਆਂ, ਉਹਦੇ ਤੇ ਐਕਸ਼ਨ ਕੀਤਾ ਜਾਵੇ।
ਹੂੰ
ਤੇ ਮੈਂ- ਮੈਂ ਤੇ ਉਹਨਾਂ ਨੂੰ ਵੀ ਕਿਹਾ ਕਿ ਇਹ ਤੇ ਓਪਨ ਐਂਡ ਸ਼ੱਟ ਹੈ ਕਿ ਸਾਰੇ ਚੈਨਲ ਐਵੇਂ ਹੀ ਜਾ ਕੇ ਕਿਸੇ ਦੀ ਪੱਗ ਨੂੰ ਆਪਾਂ ਹੱਥ ਪਾ ਲੈਣਾ, ਅੱਗੋਂ ਕਹਿਣਾ ਕਿ ਇਹ ਤੇ ਕਿਹੜਾ ਕਿੱਲਾਂ ਲੱਗੀਆਂ।
ਹੂੰ
ਇਹ ਇਹ ਐਮਐਲਏ ਦੀ ਵਰਡਿੰਗ ਸੀਗੀ।
ਤੁਸੀਂ ਕੋਈ ਲਿਖਤੀ ਆਪਣੀ ਦਿੱਤੀ ਹੈ ਕਿਤੇ ਆਪਣੀ?
ਅਸੀਂ ਹੁਣ ਕਿਹਾ ਜੀ ਅਸੀਂ ਡੀਡੀਆਰ ਕਟਾਵਾਂਗੇ ਹੁਣ ਜਾ ਕੇ ਕਿ ਜਿੰਨਾ ਪੱਗਾਂ ਲਾਈਆਂ ਉਹ ਤੇ ਵੀਡੀਓਗ੍ਰਾਫੀ ਹੈ।
ਓਕੇ। ਕਿਸੇ ਦੇ ਕੋਈ ਸੱਟ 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 ਸੁੱਟ ਲੱਗੀ ਕਿਸੇ?
ਬਿਲਕੁਲ ਲੱਗੀਆਂ ਜੀ। ਮੈਂ ਤੇ ਆਪ ਨੂੰ ਸੱਟ ਲੱਗੀ ਤੇ ਤੇ ਬੰਦੇ ਨੂੰ ਦੁੱਖ ਹੀ ਕੋਈ ਨਹੀਂ, ਜਦੋਂ ਚਿੱਟੀ ਦਾੜੀ ਵਾਲੇ ਬੰਦਿਆਂ ਦੀਆਂ ਤੁਸੀਂ ਪੱਗਾਂ ਨੂੰ ਪੈ ਜਾਓ।
ਹੂੰ ਹੂੰ।
ਗੱਲ ਸੁਣ ਲਓ ਜੀ, ਆ ਆਮ ਆਦਮੀ ਪਾਰਟੀ ਵਾਲੇ ਕੀ ਕਹਿੰਦੇ ਪਏ ਆ? ਆ ਦੇਖੋ ਜੀ, ਆ ਸਾਨੂੰ ਕਹਿੰਦੇ ਜੀ ਟੋਕਨ ਦੇ ਨਾਲ ਤੁਹਾਨੂੰ ਅੰਦਰ ਆਉਣ ਦੇਣਾ, ਤੇ ਤੇ ਬਾਅਦ ਚ ਜਿਹੜੇ ਪਹਿਲਾਂ ਜਿਨ੍ਹਾਂ ਨੇ ਟੋਕਨ ਲੈ ਲਿਆ ਉਹਨਾਂ ਨੂੰ ਪਹਿਲਾਂ ਜਾਣ ਦੇਵਾਂਗੇ, ਤੇ ਜਿਹੜੇ ਪਹਿਲੇ ਟੋਕਨ ਵਾਲੇ ਉਹ ਆਮ ਆਦਮੀ ਪਾਰਟੀ ਦੇ ਆਪਣੇ ਬੰਦੇ ਆ। ਆ ਬੀਬੀਆਂ ਦੀਆਂ ਆ ਖਾਲੀ ਫਾਈਲਾਂ ਜੀ, ਡੇਢ ਸੌ ਬੰਦਾ ਪਹਿਲਾਂ ਆ ਖਾਲੀ ਫਾਈਲਾਂ ਨੇ ਜੀ, ਜਿਨ੍ਹਾਂ ਨੇ ਇੱਥੇ ਡੇਢ ਸੌ ਬੰਦਾ ਬਿਠਾਇਆ, ਬਿਠਾਇਆ ਡੇਢ ਸੌ ਬੰਦਾ ਇੱਥੇ ਬਿਠਾਇਆ, ਤੇ ਚੁਤਾਲੀ ਤੋਂ ਬਾਅਦ ਅੰਦਰ ਟੋਕਨ ਕਿਸੇ ਨੂੰ ਮੁਲਾਜ਼ਮ ਨਹੀਂ ਦੇ। ਆਫਟਰ ਚੁਤਾਲੀ, ਆਫਟਰ ਚੁਤਾਲੀ ਟੋਕਨ ਕਿਸੇ ਨੂੰ ਅੰਦਰ ਜਾਣ ਹੀ ਨਹੀਂ ਦੇ ਰਹੇ। ਤੇ ਜਿਹੜੇ ਇੱਥੇ ਸੌ ਬੰਦਾ ਬਿਠਾਇਆ ਵਾ ਪਹਿਲੇ ਟੋਕਨ ਵਾਲਾ, ਉਹ ਆਮ ਆਦਮੀ ਪਾਰਟੀ ਨੇ ਆਪਣੇ ਡੰਮੀ ਲੋਕ ਬਿਠਾਏ ਨੇ। ਤੇ ਆਹ ਦੇਖੋ ਜੀ, ਆਹ ਫਾਈਲਾਂ ਨੇ ਜੀ, ਆਹ ਜੀ, ਆਹ ਜੀ ਪਹਿਲੇ ਸੌ ਬੰਦੇ, ਸੌ ਜਿਹੜੀਆਂ ਔਰਤਾਂ, ਸੌ ਜਿਹੜੇ ਕੈਂਡੀਡੇਟ, ਇਹ ਸਾਰੇ ਫੇਕ ਹੈ ਜੀ, ਸਭ ਝੂਠ ਹੈ ਜੀ, ਸਭ ਝੂਠ ਆ, ਆਹ ਝੂਠ ਜੇ। ਆਹ ਜੇ ਆਮ ਆਦਮੀ ਪਾਰਟੀ ਦਾ ਚਿਹਰਾ, ਭੱਜ ਗਏ ਜੇ ਸਾਰੇ, ਉਹ ਭੱਜ ਗਏ, ਉਹ ਸਾਰੇ ਭੱਜ ਗਏ ਜੀ। ਆ ਇੱਕ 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 ਮਿੰਟ ਯਾਰ, ਭੱਜ ਗਏ ਜੀ। ਨਹੀਂ ਜੀ, ਨਹੀਂ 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 ਆ ਨਹੀਂ ਜੀ, ਨਹੀਂ, this is totally wrong. Who is this election? ਇੱਥੇ ਕੀ ਹੈ ਜੀ? ਕੰਪਲੇਂਟ ਸੈਂਟਰ ਨੂੰ ਖੋਲੋ ਜੀ, ਆਹ ਖੋਲੋ ਜੀ। ਨਹੀਂ ਨਹੀਂ।
ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ akali dal ਵਾਲਿਆਂ ਦੇ ਇਹ ਫਾਈਲਾਂ ਜਿਨ੍ਹਾਂ ਨੂੰ ਇਹ ਨਕਲੀ ਦੱਸ ਰਹੇ ਆ, ਕਿੱਥੋਂ ਇਹਨਾਂ ਦੇ ਹੱਥ ਲੱਗੀਆਂ, ਕਿਵੇਂ ਲੱਗੀਆਂ, ਕਿਸ ਤਰ੍ਹਾਂ ਲੱਗੀਆਂ, ਕੀ ਜਵਾਬ ਦੇਣਗੇ?